ਮੈਂ ਤੁਹਾਨੂੰ ਦੱਸਦਾ ਕਿ ਪੰਜਾਬ 'ਚ ਜ਼ਿਆਦਾਤਰ ਆਸ਼ਕ ਕਿਉਂ ਬਣਦੇ ਨੇ, ਕਿਉਂਕਿ ਛੇਵੀਂ ਕਲਾਸ ਤੋਂ ਲੈ ਕੇ BA ਤੱਕ ਸਾਨੂੰ ਪੰਜਾਬੀ ਦੇ ਵਿੱਚ ਹੀਰ ਰਾਂਝਾ, ਸੱਸੀ ਪੁੰਨੂ, ਮਿਰਜ਼ਾ ਸਾਹਿਬ ਹੈ, ਹੈਂ, ਇਸ਼ਕ ਇਬਾਦਤ ਤਾਂ ਸਾਰਿਆਂ ਨੇ ਦੱਸਤਾ। ਗਾਹਾਂ ਇਸ਼ਕ ਇਬਾਦਤ ਦੇ ਘਰ ਦੇ ਵੀ ਹੁੰਦੇ ਨੇ, ਇਹ ਤਾਂ ਕਿਸੇ ਨੇ ਦੱਸਿਆ ਨਹੀਂ, ਉਹ ਖੱਲ ਵੀ ਲਾਹ ਦਿੰਦੇ ਨੇ। ਪਿਆਰ ਰੰਗ, ਨਸਲ, ਜਾਤ ਪਾਤ, ਪੈਸਾ ਕੁਛ ਨਹੀਂ ਦੇਖਦਾ ਹੈਗਾ, ਪਰ ਪਿਆਰ ਦੇ ਘਰ ਵਾਲੇ ਤਾਂ ਦੇਖਦੇ ਨੇ ਨਾ ਜੀ, ਉਹਦੇ ਮਾਂ ਪਿਓ ਤਾਂ ਦੇਖਦੇ ਨੇ ਇਹ ਕੁਝ ਨਾ, ਤਾਂ ਹੀ ਪਿਆਰ ਸਿਰੇ ਚੜ੍ਹਦਾ। ਉਹਦੇ ਕੋਲ ਪੜ੍ਹਾਈ ਜਾਂਦੇ ਹੋ। ਫੇਰ ਦੱਸੋ, ਇੱਥੇ ਆਸ਼ਕ ਜੰਮਣੇ ਨੇ, ਹੋਰ ਇੱਥੇ ਕਿਤੇ ਸੂਰਮੇ ਜੰਮਣੇ ਨੇ? ਕਮਾਲ ਕਰਦੇ ਹੋ ਜੀ। ਊੜਾ ਊਠ ਪੜ੍ਹਾਈ ਜਾਂਦੇ ਹੋ, ਊੜਾ ਊਧਮ ਸਿੰਘ ਵੀ ਪੜ੍ਹਾ ਸਕਦੇ ਹੋ। ਭੱਬਾ ਭੇਡ ਪੜ੍ਹਾਈ ਜਾਂਦੇ ਹੋ, ਭੱਬਾ ਭਗਤ ਸਿੰਘ ਵੀ ਪੜ੍ਹਾ ਸਕਦੇ ਹੋ। ਪੰਜਾਬੀ ਮਾਂ ਬੋਲੀ ਨੂੰ ਖਤਰਾ ਤਾਂ ਉਸ ਦਿਨ ਤੋਂ ਹੀ ਹੋ ਗਿਆ ਸੀ ਜਿੱਦਣ ਊੜਾ ਊਠ ਹੋ ਗਿਆ ਸੀ, ਕਿਉਂਕਿ ਊਠ ਪੰਜਾਬੀ ਦਾ ਸ਼ਬਦ ਹੀ ਨਹੀਂ, ਪੰਜਾਬੀ 'ਚ ਬੋਤਾ ਕਹਿੰਦੇ ਨੇ, ਊਠ ਅਰਬੀ ਦਾ ਸ਼ਬਦ ਆ ਜੀ। ਆਂਗਣਵਾੜੀ ਨਾਲੇ ਇਹ ਪੰਜਾਬੀ ਦਾ ਸ਼ਬਦ ਨਹੀਂ, ਆਂਗਣਵਾੜੀ ਹਿੰਦੀ ਦਾ ਸ਼ਬਦ ਆ। ਗੱਗਾ ਗਦਰੀ ਯੋਧੇ ਵੀ ਪੜ੍ਹਾ ਸਕਦੇ ਹੋ, ਗੱਗਾ ਗਾਂ ਪੜ੍ਹਾਈ ਜਾਂਦੇ ਹੋ। ਗਾਂ ਤਾਂ ਹੈ ਹੀ ਨਹੀਂ ਪੰਜਾਬੀ ਦਾ ਸ਼ਬਦ, ਪੰਜਾਬੀ 'ਚ ਤਾਂ ਬਹਿੜੀ ਕਹਿੰਦੇ ਨੇ। ਮਿਰਜ਼ਾ ਸਾਹਿਬਾਂ ਹੀ ਪੜ੍ਹਾਈ ਜਾਂਦੇ ਹੋ। ਸਾਹਿਬਾਂ ਨੇ ਆਪਦੇ ਘਰਦਿਆਂ ਦੀ ਬੇਇੱਜ਼ਤੀ ਕਰਾਤੀ ਸੀ ਕਿ ਆਪਦੇ ਘਰੋਂ ਭੱਜ ਕੇ ਚਲੀ ਗਈ ਸੀ ਤੇ ਫਿਰ ਉਹਨੇ ਕਹਿੰਦੇ ਮਿਰਜ਼ੇ ਦੇ ਤੀਰ ਤੋੜਤੇ ਸੀ, ਸਾਰਿਆਂ ਨੂੰ ਪਤਾ। ਬੀਬੀ ਗੁਲਾਬ ਕੌਰ ਆਪਣੇ ਘਰ ਵਾਲੇ ਨਾਲ ਲੜ ਕੇ ਗਈ ਸੀ। ਜਦੋਂ ਉਹਨਾਂ ਨੇ ਲੇਡੀਜ਼ ਇਕੱਠੀਆਂ ਕੀਤੀਆਂ ਤੇ ਫਿਰ ਉਹਨਾਂ ਨੇ ਪਿੰਡ ਪਿੰਡ 'ਚ ਗਦਰ ਲਹਿਰ ਦਾ ਹੋਕਾ ਦਿੱਤਾ, ਗਦਰੀ ਅਖਬਾਰ ਵੰਡੇ, ਅਖਬਾਰ ਚਲਾਏ, ਇਹ ਕਿਸੇ ਨੂੰ ਨਹੀਂ ਪਤਾ ਹੈਗਾ। ਰਾਂਝੇ ਨੇ ਆਪਣੀ ਜ਼ਮੀਨ ਜਾਇਦਾਦ ਛੱਡ ਕੇ 12 ਸਾਲ ਮੱਝਾਂ ਚਰਾਈਆਂ ਸੀ, ਸਾਰਿਆਂ ਨੂੰ ਪਤਾ। ਸੋਹਣ ਸਿੰਘ ਭਕਨਾ ਜੀ ਨੇ ਆਪਣੀ ਸਾਰੀ ਜ਼ਮੀਨ ਜਾਇਦਾਦ ਗਦਰ ਲਹਿਰ ਦੇ ਲੇਖੇ ਲਾਈ ਸੀ, ਇਹ ਤਾਂ ਕਿਸੇ ਨੂੰ ਨਹੀਂ ਪਤਾ ਹੈਗਾ, ਹੈਂ। ਰਾਂਝਾ ਘਰ-ਬਾਰ ਛੱਡ ਕੇ ਆ ਗਿਆ ਸੀ, ਸਾਰਿਆਂ ਨੂੰ ਪਤਾ ਕਿ ਗਦਰੀ ਯੋਧੇ ਉਦੋਂ ਅਮਰੀਕਾ, ਕੈਨੇਡਾ, ਇੰਗਲੈਂਡ ਇਹੋ ਜਿਹੇ ਦੇਸ਼ ਛੱਡ ਕੇ ਆਏ ਸੀਗੇ, ਇਹ ਕਿਸੇ ਨੂੰ ਨਹੀਂ ਪਤਾ ਹੈਗਾ, ਹੈਂ। ਇਹ ਵੀ ਪੜ੍ਹਾਇਆ ਜਾਵੇ ਜੀ। ਜਦੋਂ ਤੁਸੀਂ ਪੜ੍ਹਾਈ ਓ ਇਹੋ ਜਿਹੀ ਕਰਾ ਰਹੇ ਹੋ, ਜਵਾਕ ਦਾ ਸਟੇਟਸ ਇਹੋ ਜਿਹਾ ਬਣ ਰਿਹਾ, ਫਿਰ ਅੱਗੇ ਜਾ ਕੇ ਜਵਾਕਾਂ ਨੇ ਆਸ਼ਕੀ ਓ ਕਰਨੀ ਆ। ਜੇ ਤੁਸੀਂ ਆਹੀ ਪੜ੍ਹਾਈ ਜਾਣਾ ਵੀ ਇਸ਼ਕ ਇਬਾਦਤ ਆ, ਤਾਂ ਲੋਕ ਇਸ਼ਕ ਇਬਾਦਤ ਹੀ ਕਰਨਗੇ, ਠੀਕ ਆ। ਹਾਂ, ਸੋ ਕੁਛ ਕੁ ਹੈਗੇ ਨੇ ਜਿਨ੍ਹਾਂ ਦੇ ਘਰਦਿਆਂ ਨੂੰ ਇਤਿਹਾਸ ਪਤਾ ਤੇ ਉਹ ਦੱਸ ਰਹੇ ਨੇ ਆਪਦੇ ਜਵਾਕਾਂ ਨੂੰ, ਤੇ ਸਾਰੇ ਦੱਸੋ ਨਾ, ਜ਼ਰੂਰੀ ਆ ਆਪਣਾ ਇਤਿਹਾਸ ਜਾਣਨਾ। ਕਦੇ ਕਦੇ ਕੌਮਾਂ ਦਾ ਇਤਿਹਾਸ ਪੜ੍ਹਨਾ ਵੀ ਜ਼ਰੂਰੀ ਹੈ, ਠੀਕ ਹੈ। ਹੱਕ ਤੇ ਸੱਚ ਦੇ ਲਈ ਲੜਨਾ ਵੀ ਜ਼ਰੂਰੀ ਹੈ, ਹੈ ਨਾ? ਕਿ ਮੁੜ ਤੂੰ ਇਹ ਨਾ ਆਖੀਂ ਕਿ ਆਪਾਂ ਸਰਾਭੇ ਤੋਂ ਕੀ ਲੈਣਾ, ਹੈ ਨਾ? ਸੋ ਗਦਰੀ ਬਾਬਿਆਂ ਦਾ ਇਤਿਹਾਸ ਬਹੁਤ ਡੂੰਘਾ, ਇਹ ਵੀ ਪੜ੍ਹੋ, ਠੀਕ ਆ, ਜਿਨ੍ਹਾਂ ਨੇ ਸ਼ੁਰੂਆਤ ਕੀਤੀ ਸੀ, ਜਿਹੜੇ PRਾਂ ਛੱਡ ਕੇ ਆਏ ਸੀ ਤੇ ਅੱਜ ਵਾਲੇ ਬਾਹਰ ਬੈਠੇ ਹੀ ਕਰੀ ਜਾਂਦੇ ਨੇ, ਪੰਜਾਬ ਨੂੰ ਐਂ ਕਰ ਦਾਂਗੇ, ਉਹ ਬਣਾ ਦਾਂਗੇ। ਨਾ ਜੀ, ਛੱਡ ਕੇ ਆਉਣਾ ਪੈਂਦਾ, ਸਾਰਾ ਕੁਛ ਲੇਖੇ ਲਾਉਣਾ ਪੈਂਦਾ, ਠੀਕ ਆ ਨਾ? ਗੱਲਾਂ ਹੋਰ ਵੀ ਨੇ, ਇੱਕ ਵੀਡੀਓ 'ਚ ਕਿੱਥੇ ਪੂਰੀਆਂ ਹੋਣੀਆਂ ਨੇ।